ਸੁਰਜੀਤ, ਫੜ ਮਾਈਕ, ਮੈਂ ਮਾਈਕ ਫੜ।
ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਆਈਆਂ, ਪੰਚਾਇਤ ਸਮਿਤੀ ਦੀਆਂ, ਉਸ ਚੋਣਾਂ ਦੇ ਸੰਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਵਧਾਉਣ ਵਾਸਤੇ, ਤਾਂ ਕਿ ਜਿਹੜੀਆਂ ਚੋਣਾਂ ਵਾ ਅਮਨ ਅਮਾਨ ਨਾਲ ਔਰ ਲੋਕਾਂ ਦੇ ਪੂਰੇ ਕੌਨਫੀਡੈਂਸ ਨਾਲ ਆਪਣੇ ਘਰਾਂ ਚੋਂ ਨਿਕਲਣ ਔਰ ਵਧੀਆ ਲੋਕਤੰਤਰ ਬਹਾਲ ਕਰਦੇ ਹੋਏ ਸਾਰੀਆਂ ਵੋਟਾਂ ਸ਼ਾਂਤਮਈ ਢੰਗ ਨਾਲ ਹੋਣ, ਉਸ ਸੰਬੰਧ ਦੇ ਵਿੱਚ ਅੱਜ ਦਾ ਫਲੈਗ ਮਾਰਚ ਕੀਤਾ ਗਿਆ ਹੈ ਭਿੰਡੀ ਸੈਦਾਂ ਵਿੱਚ।
ਸਰ, ਪਿਛਲੇ ਦਿਨੀ ਭਿੰਡੀ ਸੈਦਾਂ ਦੇ ਵਿੱਚ ਕੋਈ ਡਿਸਪਿਊਟ ਵੀ ਦੋਵਾਂ ਪਾਰਟੀਆਂ ਨੂੰ ਲੈ ਕੇ ਹੋਈ ਸੀ। ਸਰ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ?
ਉਹਦੇ ਵਾਸਤੇ ਦੇਖੋ, ਇਹ ਡਿਸਪਿਊਟ ਜਿਹੜਾ ਹੋਇਆ ਸੀਗਾ, ਉਹ ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਆ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਵਾ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਆ। ਇਹ ਉਸੇ ਵਾਸਤੇ ਹੀ ਅੱਜ ਦਾ ਇਹ ਜਿਹੜਾ ਆਪਣਾ ਫਲੈਗ ਮਾਰਚ ਕੀਤਾ ਜਾ ਰਿਹਾ ਵਾ, ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਵਧੇ।
ਸਰ, ਆਪਣੇ ਜਿਹੜਾ ਇੱਥੋਂ ਭਿੰਡੀ ਸੈਦਾਂ ਦਾ ਏਰੀਆ ਜਿੰਨਾ ਵੀ ਜਾਂ ਆਪਣੇ ਸਬ ਡਿਵੀਜ਼ਨ ਰਾਜਾਸਾਂਸੀ, ਇਹਦੇ ਵਿੱਚ ਸਾਰੇ ਬੂਥਾਂ ਤੇ ਚੋਣ ਹੋ ਰਹੀ ਹੈ ਜੀ ਜਾਂ ਕੋਈ?
ਹਾਂਜੀ, ਸਾਰਿਆਂ 'ਚ ਹੋ ਰਹੀ ਹੈ ਜੀ, ਸਾਰਿਆਂ ਦੇ ਵਿੱਚ।
ਕੋਈ ਇੱਦਾਂ ਦਾ ਬੂਥ ਮਿਸ ਤਾਂ ਨਹੀਂ ਹੈ ਜਿਹਦੇ ਕਰਕੇ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਹੈ। ਸਾਰਿਆਂ ਦੇ ਵਿੱਚ ਸਾਡੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਜੀ।
ਠੀਕ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਵਾਸਤੇ ਇਹੀ ਅਪੀਲ ਹੈ ਕਿ ਆਪਣੇ ਘਰਾਂ ਚੋਂ ਸ਼ਾਂਤਮਈ ਢੰਗ ਦੇ ਨਾਲ ਨਿਕਲਣ ਔਰ ਆਪਣੀਆਂ ਵੋਟਾਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਲੋਕਤੰਤਰ ਦਾ ਜੋ ਇਹ ਮਹਾਂਪਰਵ ਆ, ਜਿਹੜਾ ਇਹ ਪੰਚਾਇਤ ਲੈਵਲ ਤੇ, ਲੋਕਲ ਲੈਵਲ ਤੇ, ਪਿੰਡਾਂ ਦੇ ਵਿੱਚ ਜਿਹੜੀ ਇਹ ਚੋਣ ਹੈ ਸ਼ਾਂਤੀ ਨਾਲ ਹੋਏਗੀ। ਤੁਸੀਂ ਆਪਣੇ ਪੂਰੇ ਕੌਨਫੀਡੈਂਸ ਨਾਲ ਨਿਕਲੋ ਔਰ ਵੋਟ ਆਪਣੀ ਕਾਸਟ ਕਰੋ। ਧੰਨਵਾਦ।